The Mike Report ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਲਖਵਿੰਦਰ ਭੱਠਲ ਹਾਜ਼ਰ ਹਾਂ ਇੱਕ ਨਵੀਂ ਰਿਪੋਰਟ ਲੈ ਕੇ। ਅੱਜ ਅਸੀਂ ਚਰਚਾ ਕਰਾਂਗੇ america ਦੇ ਰਾਸ਼ਟਰਪਤੀ ਡੋਨਲਡ trump ਬਾਰੇ। ਜਦੋਂ ਉਹ ਆਪਣੀ ਬ੍ਰਿਟੇਨ ਫੇਰੀ ਦੇ ਤੇ ਸੀ ਤਾਂ ਉਸ ਦੌਰਾਨ ਉਹ ਮੀਡੀਆ ਦੇ ਵਿੱਚ ਇੱਕ ਅਜਿਹਾ ਬਿਆਨ ਦਿੰਦੇ ਆ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਜਿਹੜੇ ਨੇ ਚਰਚੇ ਛੇੜ ਦਿੱਤੇ। ਉਸ ਬਿਆਨ ਵਿੱਚ ਉਹ afganistan ਦੀ taliban ਸਰਕਾਰ ਨੂੰ ਜਿਹੜਾ ਧਮਕਾ ਕੇ ਕਹਿੰਦੇ ਆ ਕਿ ਉਹ ਬਗਰਾਮ ਏਅਰਬੇਸ ਹੈ ਜਿਹੜਾ, ਜਾਂ ਤਾਂ ਉਹ america ਦੇ ਹਵਾਲੇ ਕਰ ਦੇਵੇ, ਜੇਕਰ ਉਹ ਅਜਿਹਾ ਨਹੀਂ ਕਰਦਾ ਤਾਂ ਇਸ ਦੇ ਬਹੁਤ ਭਿਆਨਕ ਨਤੀਜੇ ਨੇ ਜਿਹੜੇ afganistan ਦੀ taliban ਸਰਕਾਰ ਨੂੰ ਉਹ ਭੁਗਤਣੇ ਪੈਣਗੇ। ਡੋਨਲਡ trump ਦੇ ਇਸ ਬਿਆਨ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇਸ ਬਿਆਨ ਦੇ ਜਿਹੜੇ ਚਰਚੇ ਉਹ ਹੋਣ ਲੱਗ ਪਏ। ਆਖਰ ਅਜਿਹਾ ਕਿਉਂ ਡੋਨਲਡ trump ਨੇ ਬਿਆਨ ਦਿੱਤਾ ਤੇ ਕਿਉਂ ਬਗਰਾਮ ਜਿਹੜਾ ਹਵਾਈ ਅੱਡਾ ਜਾਂ ਏਅਰਬੇਸ ਹੈ ਇਸ ਨੂੰ america ਦੇ ਹਵਾਲੇ ਸੌਂਪਣ ਨੂੰ afganistan ਸਰਕਾਰ ਨੂੰ ਕਿਹਾ? ਅਜਿਹਾ ਕੀ ਹੈ ਉਸ ਬਗਰਾਮ ਏਅਰਬੇਸ ਦੇ ਵਿੱਚ ਜਿਹੜਾ america ਉਸ ਨੂੰ ਲੈਣ ਲਈ ਇੰਨਾ ਉਤਾਵਲਾ ਹੈ? ਜੇਕਰ ਇਸ ਗੱਲ ਤੇ ਪੂਰੀ ਤਰ੍ਹਾਂ ਜਾਣਨਾ ਹੈ ਤਾਂ ਸਾਨੂੰ ਥੋੜ੍ਹਾ ਪਿਛੋਕੜ ਦੇ ਵਿੱਚ ਜਾਣਾ ਪਵੇਗਾ, ਕਿਉਂਕਿ ਜਦੋਂ ਨੌਂ ਗਿਆਰਾਂ ਹਮਲਾ ਹੁੰਦਾ ਹੈ, ਅਲਕਾਇਦਾ ਵੱਲੋਂ ਜਿਹੜਾ ਨੌਂ ਗਿਆਰਾਂ ਹਮਲਾ america ਤੇ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਅਲਕਾਇਦਾ ਦੇ ਉਸਾਮਾ ਬਿਨ ਲਾਦੇਨ ਦੀ ਭਾਲ ਲਈ america ਜਿਹੜੀਆਂ ਆਪਣੀਆਂ ਫੌਜਾਂ afganistan ਦੇ ਵਿੱਚ ਹੈ ਉਹ ਤਾਇਨਾਤ ਕਰਦੀ ਹੈ। ਉਹ ਫੌਜਾਂ ਲਗਾਤਾਰ ਜਿਹੜਾ afganistan ਦੇ ਵਿੱਚ ਤੇ ਹਵਾਈ ਹਮਲੇ ਕਰਦੇ ਆ ਤੇ ਉਹ ਉੱਥੋਂ ਦੇ ਛੋਟੇ-ਛੋਟੇ ਗਰੁੱਪ ਹੁੰਦੇ ਆ ਜਿਹੜੇ taliban taliban ਜਾਂ ਹੋਰ ਬਹੁਤ ਸਾਰੇ ਗਰੁੱਪ ਨੇ, ਉਹਨਾਂ ਨਾਲ ਗ੍ਰਹਿ ਯੁੱਧ ਜਿਹੜੀਆਂ america ਦੀਆਂ ਫੌਜਾਂ ਦਾ ਛਿੜ ਜਾਂਦਾ। ਉਸ ਸਮੇਂ ਕਾਬੁਲ ਦੇ ਨਜ਼ਦੀਕ ਇੱਕ ਇਹ ਬਗਰਾਮ ਏਅਰਬੇਸ ਹੁੰਦਾ ਹੈ, ਜਿਸ ਨੂੰ ਇਹ ਬਗਰਾਮ ਏਅਰਬੇਸ ਹੈ ਜਿਹੜਾ ਬਣਾਇਆ ਤਾਂ ਯੂ ਐਸ ਐਸ ਆਰ ਵੱਲੋਂ ਹੁੰਦਾ ਉੱਨੀ ਸੌ ਪੰਜਾਹ ਦੇ ਵਿੱਚ, ਪਰ ਜਿਹੜਾ ਇਸ ਨੂੰ ਡਿਵੈਲਪ ਹੈ ਉਹ ਦੋ ਹਜ਼ਾਰ ਇੱਕ ਤੋਂ ਬਾਅਦ america ਦੀਆਂ ਫੌਜਾਂ ਵੱਲੋਂ ਕੀਤਾ ਜਾਂਦਾ। ਤਾਂ ਉਸ ਇਸ ਨੂੰ ਡਿਵੈਲਪ ਕਰਨ ਤੋਂ ਬਾਅਦ ਜਿਹੜਾ ਇਹ ਏਅਰਬੇਸ ਹੈ ਇਸ ਵਿੱਚ ਇੱਕ ਲੱਖ ਤੋਂ ਵੱਧ ਜਿਹੜੇ ਸੈਨਿਕ ਸੀ ਉਹ ਰਹਿ ਸਕਦੇ ਸੀ। ਇਸ ਕਰਕੇ ਇਸ ਤੇ ਬਹੁਤ ਜਿਹੜਾ ਖਰਚਾ ਕੀਤਾ ਉਹ america ਦੀਆਂ ਸੈਨਾਵਾਂ ਦੁਆਰਾ ਕੀਤਾ ਗਿਆ, ਤਾਂ ਕਿ ਇਸ ਦੇ ਆਲੇ ਦੁਆਲੇ ਮੈਕਡੀ, ਮੈਕਡੋਨਲਡ ਜਾਂ ਪੂਰਾ ਵਾਲੀਬਾਲ ਦੇ ਗਰਾਊਂਡ, ਬਾਸਕਟਬਾਲ ਗਰਾਊਂਡ ਅਜਿਹਾ। ਇਸ ਕਰਕੇ ਇਸ ਏਅਰਬੇਸ ਨੂੰ, ਬਗਰਾਮ ਏਅਰਬੇਸ ਨੂੰ ਅਮਰੀਕੀ ਫੌਜਾਂ ਵੱਲੋਂ ਹੈ ਜਿਹੜਾ ਉਹ ਡਿਵੈਲਪ ਕੀਤਾ ਗਿਆ। ਉਸ ਤੋਂ ਬਾਅਦ ਲਗਾਤਾਰ ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ afganistan ਦੇ ਵਿੱਚ ਗ੍ਰਹਿ ਯੁੱਧ ਚੱਲਦਾ ਹੈ ਤੇ ਗ੍ਰਹਿ ਯੁੱਧ 'ਚ ਲਗਾਤਾਰ ਜਿਹੜੀਆਂ ਉੱਥੋਂ taliban, ਅਲਕਾਇਦਾ ਜਾਂ ਹੋਰ ਜਿਹੜੇ afganistan ਦੇ ਛੋਟੇ ਗਰੁੱਪ ਹੁੰਦੇ ਨੇ ਉਹਨਾਂ ਤੇ ਅਮਰੀਕੀ ਫੌਜਾਂ ਦੇ ਵਿੱਚ ਜਿਹੜਾ ਲਗਾਤਾਰ ਯੁੱਧ ਹੈ ਉਹ ਛਿੜਿਆ ਰਹਿੰਦਾ। ਪਰ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਜੋ ਬਾਈਡਨ ਇਹ ਬਿਆਨ ਦਿੰਦੇ ਆ ਕਿ ਜਿਹੜੀਆਂ america ਅਮਰੀਕਨ ਫੌਜਾਂ ਨੇ ਉਹ afganistan ਨੂੰ ਛੱਡ ਕੇ ਆਪਣੇ ਦੇਸ਼ ਆ ਜਾਣਾ, ਤਾਂ ਉਸ ਤੋਂ ਬਾਅਦ ਜਿਹੜਾ taliban ਹੈ ਉਹ afganistan ਦੀ ਸੱਤਾ ਤੇ ਕਾਬਜ਼ ਹੋ ਜਾਂਦਾ ਹੈ। america ਦੀਆਂ ਫੌਜਾਂ ਜਿਹੜੀਆਂ ਉੱਥੋਂ afganistan ਨੂੰ ਛੱਡ ਕੇ ਆਪਣੇ ਦੇਸ਼ ਵਾਪਸ ਪੁੱਜ ਜਾਂਦੀਆਂ ਨੇ ਤੇ ਉਹ ਆਪਣੇ ਹਥਿਆਰ, ਟੈਂਕ, ਸਾਰਾ ਕੁਛ ਹੈ ਜਿਹੜਾ afganistan ਦੇ ਵਿੱਚ ਛੱਡ ਜਾਂਦੀਆਂ ਨੇ। ਇਹ ਜਿਹੜਾ ਏਅਰਬੇਸ ਹੈ, ਇਹ ਸੈਂਟਰਲ asia ਹੈ ਜਿੱਥੇ ਉੱਥੇ ਸਥਿਤ ਹੈ। ਜਿਹੜੀ ਇਹਦੀ ਭੂਗੋਲਿਕ ਸਥਿਤੀ ਹੈ, ਉਹ ਬਹੁਤ ਹੀ ਜਿਹੜੀ ਹੈ ਸਾਰੇ ਦੇਸ਼ਾਂ ਲਈ ਮਹੱਤਵਪੂਰਨ ਹੈ। ਉੱਥੇ ਇਹ ਪੂਰਬੀ asia ਦੇ ਵਿੱਚ ਪੈ ਜਾਂਦਾ ਹੈ ਤੇ ਇਹ ਜਿਹੜੀ afganistan ਦੀ ਰਾਜਧਾਨੀ ਹੈ ਕਾਬਲ ਹੈ, ਉੱਥੋਂ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਉਸ ਤੋਂ ਪਾਕਿਸਤਾਨ, ਚੀਨ ਤੇ ਤਜਾਕਿਸਤਾਨ ਲਗਭਗ ਥੋੜ੍ਹੀ ਹੀ ਦੂਰੀ ਤੇ ਇਹ ਤਿੰਨੋਂ ਦੇਸ਼ ਨੇ। ਇੱਥੋਂ ਜੇਕਰ ਇਹ ਜਿਹੜੇ ਦੇਸ਼ ਦੇ ਕੰਟਰੋਲ 'ਚ ਏਅਰ ਬੇਸ ਆ ਜਾਵੇ, ਤਾਂ ਉਹ ਜਿਹੜਾ ਇਹ ਤਿੰਨਾਂ ਦੇਸ਼ਾਂ ਤੇ ਆਪਣਾ ਕੰਟਰੋਲ ਰੱਖ ਸਕਦਾ ਤੇ ਆਪਣੀਆਂ ਸੈਨਾਵਾਂ ਨੂੰ ਹੈ ਜਿਹੜਾ ਇੱਥੇ ਇਸ ਬਗਰਾਮ ਏਅਰ ਬੇਸ ਤੇ ਜਿਹੜਾ ਤਾਇਨਾਤ ਕਰ ਸਕਦਾ। ਇਸ ਕਰਕੇ america ਨੂੰ ਜੀਓਗ੍ਰਾਫੀਕਲ ਏਰੀਆ ਜਾਂ ਭੂਗੋਲਿਕ ਸਥਿਤੀ ਦੇ ਤੌਰ ਤੇ ਜਿਹੜਾ ਇਹ ਬਗਰਾਮ ਏਅਰ ਬੇਸ ਹੈ, ਇਸ ਨੂੰ ਮਹੱਤਵਪੂਰਨ america ਮੰਨਦਾ ਹੈ, ਕਿਉਂਕਿ ਪਹਿਲਾਂ ਵੀ ਇਹ ਜਿਹੜਾ ਅਮਰੀਕਨ ਆਰਮੀ ਇੱਥੇ ਰਹਿ ਕੇ ਲਗਾਤਾਰ ਇਹਨਾਂ ਦੇ ਦੇਸ਼ਾਂ, ਇਹ ਜਿਹੜੇ ਦੇਸ਼ ਸੀ ਤਜਾਕਿਸਤਾਨ, ਪਾਕਿਸਤਾਨ ਜਾਂ ਚੀਨ, ਇਸ ਤੇ ਨਿਗਾਹ ਰੱਖਦੇ ਸੀ। ਦੂਜਾ ਵੱਡਾ ਕਾਰਨ ਹੈ ਕਿ ਜਿਸ ਤਰ੍ਹਾਂ asia ਦੇ ਵਿੱਚ china ਦੀ ਹੈ ਜਿਹੜੀ ਸਥਿਤੀ ਉਹ ਦਿਨੋਂ ਦਿਨ ਮਜ਼ਬੂਤ ਹੋ ਰਹੀ ਹੈ ਤੇ china ਇੱਕ ਵੱਡੀ ਜਿਹੜੀ ਅਰਥ ਆਰਥਿਕ ਸ਼ਕਤੀ ਹੈ ਉਹ ਬਣ ਕੇ ਉੱਭਰ ਰਿਹਾ, ਤਾਂ ਉਸ ਨੂੰ ਕੰਟਰੋਲ ਕਰਨ ਦੇ ਲਈ ਵੀ ਜਿਹੜਾ ਇਹ ਭੂਗੋਲਿਕ ਏਰੀਆ ਉਹ america ਦੇ ਲਈ ਬਹੁਤ ਜ਼ਰੂਰੀ ਹੈ। ਉਸ ਨੂੰ ਲੱਗਦਾ ਜੇ china ਨੂੰ ਠੱਲ੍ਹ ਪਾਉਣੀ ਹੈ ਜਾਂ china ਦੇਸ਼ ਨੂੰ ਰੋਕਣਾ ਤਾਂ ਜਿਹੜਾ ਇਸ ਏਅਰਬੇਸ ਤੇ ਹੈ america ਦੀਆਂ ਸੈਨਾਵਾਂ ਜਿਹੜੀਆਂ ਉਹ ਤਾਇਨਾਤ ਕੀਤੀਆਂ ਜਾ ਸਕਣਗੀਆਂ, ਕਿਉਂਕਿ ਇੱਥੋਂ ਜਿਹੜਾ china ਦਾ ਪਰਮਾਣੂ ਪਲਾਂਟ ਹੈ ਉਹ ਲਗਭਗ ਥੋੜ੍ਹੀ ਦੂਰੀ ਤੇ ਹੈ। ਉੱਥੋਂ america ਦੀਆਂ ਫੌਜਾਂ ਜਿਹੜੀਆਂ ਲਗਭਗ ਆਪਣੀ ਨਿਗਾਹ ਜਾਂ ਆਪਣੀ ਜਿਹੜੀ ਸਥਿਤੀ ਹੈ ਉਹ ਲਗਾਤਾਰ ਉਸ ਪਲਾਂਟ ਤੇ ਰੱਖ ਮਜ਼ਬੂਤ ਕਰ ਸਕਦੀ ਹੈ, ਜੇਕਰ ਇੱਥੇ ਇਸ ਪਲਾਂਟ ਤੇ america ਦੀਆਂ ਫੌਜਾਂ ਤਾਇਨਾਤ ਹੋ ਜਾਂਦੀਆਂ ਨੇ। ਤਾਂ ਕਰਕੇ ਚੀਨ ਲਈ ਵੀ ਇਹ ਮਹੱਤਵਪੂਰਨ ਹੈ ਕਿ ਜੇਕਰ china ਇੱਥੇ ਆਪਣੀਆਂ ਸੈਨਾਵਾਂ ਲਾ ਦਿੰਦਾ ਤਾਂ ਉਹ ਚੀਨ ਲਈ ਵੀ ਇੱਕ ਚੁਣੌਤੀ ਬਣ ਸਕਦਾ ਹੈ। ਇਸ ਕਰਕੇ ਚੀਨ ਵੱਲੋਂ ਵੀ ਬਿਆਨ ਦਰਜ ਬਿਆਨ ਇੱਕ ਜਾਰੀ ਹੁੰਦਾ ਹੈ ਕਿ ਜਿਹੜਾ afganistan ਹੈ ਉਹ ਇੱਕ ਅਲੱਗ ਦੇਸ਼ ਹੈ ਤੇ ਉੱਥੇ ਇਸ ਨੂੰ ਆਪਣੀ ਰੱਖਿਆ ਕਰਨ ਲਈ ਜਿਹੜਾ afganistan ਹੈ ਉਹ ਵਚਨਬੱਧ ਹੈ। ਤੇ ਉਸ ਤੋਂ ਬਾਅਦ trump ਦੇ ਬਿਆਨ ਤੋਂ ਬਾਅਦ ਜਿਹੜਾ afganistan ਦੀ taliban ਸਰਕਾਰ ਹੈ ਉਹ ਵੀ ਆਪਣਾ ਬਿਆਨ ਹੈ ਜਿਹੜਾ ਜਾਰੀ ਕਰਦੀ ਹੈ। ਉਸ ਵਿੱਚ ਉਹ ਆਖਦੀ ਹੈ ਕਿ afganistan ਦੀ ਕੋਈ ਇੱਕ ਇੰਚ ਜਗ੍ਹਾ ਵੀ ਕੋਈ ਦੇਸ਼ ਨਹੀਂ ਲੈ ਸਕਦਾ ਤੇ afganistan ਤੇ ਬਹੁਤ ਸਾਰੇ ਤਾਕਤਵਰ ਦੇਸ਼ਾਂ ਨੇ ਹਮਲਾ ਕੀਤਾ ਹੈ, ਪਰ ਕੋਈ ਵੀ ਦੇਸ਼ ਇਸ ਦੇਸ਼ ਨੂੰ ਜਿੱਤਣ ਵਿੱਚ ਕਾਮਯਾਬ ਨਹੀਂ ਹੋਇਆ। ਸਾਰਿਆਂ ਨੂੰ ਹੀ ਟਾਈਮ ਪੈ ਕੇ ਇਹ ਦੇਸ਼ ਛੱਡਣ ਤੇ ਮਜਬੂਰ ਹੋਣਾ ਪਿਆ, ਕਿਉਂਕਿ ਜਿਹੜੇ afganistan ਦੇ ਲੋਕ ਨੇ ਉਹ ਕਿਸੇ ਦੇ ਦਬਾਅ ਅਧੀਨ ਜਾਂ ਕਿਸੇ ਹੋਰ ਦੇਸ਼ ਦੇ ਰਾਜ ਦੇ ਅਧੀਨ ਨਹੀਂ ਰਹਿ ਸਕਦੇ। ਉਹ ਇੱਕ ਆਜ਼ਾਦ ਪ੍ਰਾਣੀ ਨੇ ਤੇ ਉਹ ਆਪਣੀ ਸੱਤਾ ਸੰਭਾਲ ਸਕਦੇ ਆ। ਇਸ ਕਰਕੇ ਜਿਹੜੀ taliban ਦੀ ਸਰਕਾਰ ਨੇ ਵੀ ਬਿਆਨ ਦਿੱਤਾ। trump ਦੇ ਇਸ ਬਿਆਨ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇਸ ਬਿਆਨ ਦੇ ਚਰਚੇ ਛਿੜ ਗਏ ਕਿ trump ਲਗਾਤਾਰ ਜਿਹੜੇ ਛੋਟੇ-ਛੋਟੇ ਦੇਸ਼ਾਂ ਨੂੰ ਧਮਕਾ ਰਹੇ ਆ, ਪਰ ਇਸ ਦੇ ਜਿਹੜੇ ਜਿਹੜੇ ਇਸ ਦੇ ਜੀਓਗ੍ਰਾਫੀਕਲ ਏਰੀਆ ਜਾਂ geopolitics ਹੁੰਦੀ ਹੈ, ਉਸ ਦੇ ਮਾਹਰਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਇਹ ਏਅਰਬੇਸ ਹੈ ਉਹ america ਦੇ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ america ਪਹਿਲਾਂ ਵੀ ਚੀਨ ਨੂੰ ਕੰਟਰੋਲ ਕਰਨ ਦੇ ਲਈ asia ਦੀਆਂ ਵੱਖ-ਵੱਖ ਥਾਵਾਂ ਤੇ ਜਿਹੜੀਆਂ ਆਪਣੀਆਂ ਸੈਨਾਵਾਂ ਨੂੰ ਤਾਇਨਾਤ ਕਰਦਾ ਰਹਿੰਦਾ ਹੈ। ਜਿਵੇਂ ਕਿ ਉਹ ਸ੍ਰੀਲੰਕਾ ਦੇ ਵਿੱਚ ਜਾਂ ਬੰਗਲਾਦੇਸ਼ ਦੇ ਵਿੱਚ ਆਪਣੀਆਂ ਸੈਨਾਵਾਂ ਨੂੰ ਜਿਹੜਾ ਉਹ ਤਾਇਨਾਤ ਕਰਦਾ ਰਹਿੰਦਾ, ਤਾਂ ਕਿ ਜਿਹੜਾ ਚੀਨ ਹੈ ਉਹ ਜ਼ਿਆਦਾ asia ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਨਾ ਕਰ ਸਕੇ। ਇਸ ਕਰਕੇ ਇਹ ਹੋਰ ਵੀ ਮਹੱਤਵਪੂਰਨ ਹੋ ਜਾਂਦਾ, ਕਿਉਂਕਿ ਜਿਹੜਾ ਚੀਨ ਦਾ ਪਰਮਾਣੂ ਪਲਾਂਟ ਹੈ ਉਹ ਇਸ ਏਅਰਬੇਸ ਤੋਂ ਬਹੁਤ ਨਜ਼ਦੀਕ ਹੈ। ਤਾਂ ਕਰਕੇ ਜੇਕਰ america ਇੱਥੇ ਕਾਬਜ਼ ਹੁੰਦਾ ਤਾਂ ਦੋਵਾਂ ਦੇਸ਼ਾਂ ਦਾ ਜਿਹੜਾ ਆਪਸੀ ਟਕਰਾਅ ਹੈ america ਤੇ ਚੀਨ ਦਾ, ਉਹ ਵੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਦੋਵੇਂ ਦੇਸ਼ ਨੇ ਜਿਹੜੇ ਪਰਮਾਣੂ ਸ਼ਕਤੀਆਂ ਨੇ ਤੇ ਬਹੁਤ ਹੀ ਸਰਮੱਦ ਜਿਹੜੇ ਆਰਥਿਕ ਪੱਖੋਂ ਮਜ਼ਬੂਤ ਦੇਸ਼ ਨੇ। ਤਾਂ ਆਉਣ ਵਾਲਾ ਸਮਾਂ ਦੇ ਦੱਸੇਗਾ ਕਿ geopolitics ਦਾ ਕਿਹੜੇ ਰਾਹ ਵੱਲ ਜਾਂਦੀ ਹੈ, ਪਰ ਇਸ ਸਮੇਂ ਤਾਂ ਇਹ ਬਿਆਨ ਦੇ ਕੇ ਡੋਨਲਡ ਟਰੰਪ ਨੇ ਪੂਰੀ ਦੁਨੀਆ ਦੇ ਵਿੱਚ ਚਰਚੇ ਛੇੜ ਦਿੱਤੇ ਨੇ। ਤੇ ਹੋਰ ਅਜਿਹੀਆਂ ਹੀ ਮਹੱਤਵਪੂਰਨ ਖਬਰਾਂ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਦਾ।